ਮੈਂ ਹਰਪ੍ਰੀਤ ਸਿੰਘ ਸਨੋਵ ਜਗਿੰਦਰ ਸਿੰਘ ਵਾਸੀ 29 ਸੀ ਜੀਐਸ ਸਟੇਟ ਜੋ ਕਿ ਮੇਰੀ ਘਰ ਵਾਲੀ ਅਮਰਪ੍ਰੀਤ ਕੌਰ ਉਹਦਾ ਨਾ ਮੇਰਾ ਪਰਿਵਾਰਕ ਮਸਲਾ ਚੱਲਦਾ ਪਿਆ ਪ੍ਰੋਪਟੀ ਦਾ ਰੋਲਾ ਚੱਲਦਾ ਪਿਆ ਆਪਣੀ ਮਿਹਨਤ ਦੀ ਕਮਾਈ ਨਾਲ ਪ੍ਰੋਪਰਟੀ ਉਹਦੇ ਨਾਮ ਬਣਾਈਆਂ ਤੇ ਇਹ ਹੁਣ ਖਾਣਾ ਜਾਂਦੀ ਹੈ ਆਪਣੀ ਮਾਂ ਬਨ ਮੋਨਪੁਰ ਜੀ ਉਹ ਕਿੱਥੇ ਸਾਡੇ ਘਰ ਡੇਢ ਮਹੀਨਾ ਹੋਇਆ ਆ ਕੇ ਬੈਠੀ ਹੋਈ ਹੈ ਅਸੀਂ ਡੇਢ ਮਹੀਨਾ ਤੋਂ ਕਿਉਂ ਪਤਾ ਅਸੀਂ ਬਾਹਰ ਆ ਜੀ ਇਹ ਸ਼ਰਿਆਂ ਵੀ ਮਤਲਬ ਕਿ ਤਕਾ ਹੋ ਰਿਹਾ ਸਾਡੇ ਨਾਲ ਪਸਾਰੀ ਉਮਰ ਬੰਦਾ ਕਮਾਈ ਕਰਦਾ ਮਿਹਨਤ ਦੀ ਜ ਆਪਣੇ ਘਰ ਵਾਲੇ ਦੇ ਨਾਮ ਤੇ ਕਰਾਤੀ ਤੇ ਕੀ ਉਹ ਜੇ ਗੁਨਾ ਕਰ ਦਿਆ ਮੈਂ ਮੇਰਾ ਬੇਟਾ ਵੀਰੇ ਮੇਰੇ ਨਾਲ ਇਹ ਹੁਣ ਅਸੀਂ ਘਰ ਦੇ ਅੰਦਰ ਆ ਤੇ ਗੇਟ ਦੇਖ ਲੋ ਅਸੀਂ ਕਿਦਾਂ ਲਾਇਆ ਗੇਟ ਤੋੜਨ ਦੀ ਕੋਸ਼ਿਸ਼ ਕਰਦੇ ਪਏ ਆ ਧਮਕੀਆਂ ਦੇ ਰਿਹਾ ਸ਼ਰਿਆਂ ਵੀ ਇਹ ਅਸੀਂ ਵੀ ਮਨ ਲਓ ਕਿ ਅੰਦਰ ਗੇਟ ਤੋੜ ਕੇ ਵੀ ਤੁਹਾਨੂੰ ਚਾਨੋ ਮਾਰ ਦਵਾਂਗੇ ਸਸਸ ਮੇਰੇ ਅੰਦਰ ਹੀ ਆ ਨੇ ਆਪਣੇ ਆਪ ਨੂੰ ਲੋਕ ਕੀਤਾ ਹੋਇਆ ਇਸ ਪੂਰੀ ਗੇਮ ਦੇ ਵਿੱਚ ਪ੍ਰੋਫਿਟ ਦੇ ਲਾਲਚ ਵਿੱਚ ਮੇਰਾ ਗੁਰਮ ਹੈਪੀ ਛਾਪੜਾ ਪੂਰੇ ਤੋਰ ਦੇਣ ਬੋਲਵਾ ਜਿੰਨੇ ਸ਼ਰਿਆਂ ਮੈਨੂੰ ਨੇ ਸਿੱਧੀਆਂ ਤੰਕੀਆਂ ਦਿੱਤੀਆਂ ਨੇ ਇਹਦੀ ਇੱਕ ਫਰੈਂਡ ਦਾ ਸੁਪਨਾ ਇੱਕ ਮਿੱਛੇ ਕਪਾਰਦਰ ਵਾਲੀ ਜੜੀ ਰੇੜੀ ਹੈਗੀ ਹੈ ਕੀ ਨਾਮ ਉਹਦਾ ਹਾਈਡਰੋ ਹਾਈਡਰੋ ਵਾਲਾ ਕਪਾਰਦਰ ਤੋਂ ਪ੍ਰੀਤਨਾਮ ਤੇ ਹੋਰ ਜਿਹੜੇ ਦੋ ਚਾਰ ਹੈਗੀਆਂ ਮੇਰਾ ਬਚਾ ਕੀਤਾ ਜਾਵੇ ਇਹ ਨਹੀਂ ਤਾਂ ਮੈਨੂੰ ਅੰਦਰੋਂ ਆ ਕੇ ਜਾਨੋ ਮਾਰ ਦੇਣਗੇ ਪ੍ਰਸ਼ਾਸਨ ਅੱਗੇ ਬੇਨਤੀ ਹੈ ਮੇਰੀ ਜਾਨ ਬਚਾ ਲਓ ਸ਼ਾਬੜਾ ਜੀ ਇਹ ਕਿਹੜੀ ਜਗ੍ਹਾ ਬਣੀ ਹੈ ਅਸੀਂ ਮੂ ਸ਼ੋਭੇ ਨਗਰ ਨੇ ਲੋਕੋ ਥਲੇ ਹੁਣ ਇਹ ਕਿਹੜੀ ਜਗ੍ਹਾ ਹੈ ਇਹ ਜੀਐਸ ਕਲੋਨੀ ਹੈਗੀ ਹੈ ਜੀ ਕਿਹੜੀ ਜਗ੍ਹਾ ਬਣੀ ਹੈ ਤੇ ਆਪਣੇ ਅਨਸਰ ਕੋਲੇ ਪੈਂਦੀ ਆ ਅਖੀਰ ਅਨਸਰ ਕੋਲੇ ਜੀ ਮਾਮਲਾ ਜੀ ਨਾ ਜਿੰਨਾ ਰੋਲਾ ਪੈ ਰਿਹਾ ਮਾਮਲਾ ਇਹ ਨਾ ਦੋਨਾਂ ਜੀ ਦਾ ਆਪੀ ਮਾਮਲਾ ਜੀ ਸ਼ਾਹਬਾ ਜੀ ਤੁਹਾਡੇ ਕੁੜਮ ਸਾਹਿਬ ਵੱਲੋਂ ਇੱਕ ਤੁਹਾਡੇ ਦੇ ਇੱਕ ਅਲੀਗੇਸ਼ਨ ਗਾਇਆ ਜਾ ਰਿਹਾ ਕਿ ਇਸ ਵਿਵਾਦ ਪਿੱਛੇ ਤੁਹਾਡਾ ਹੱਥ ਹੈ ਜੀ ਉਹਦੇ ਬਾਰੇ ਤੁਹਾਡਾ ਕੀ ਸਪਸ਼ਟੀ ਕਰਦੇ ਉਹਨਾਂ ਨੇ ਕਹਿੰਦੇ ਵੀ ਸਾਡੀ ਪ੍ਰੋਪਰਟੀ ਨੂੰ ਖੋਹਣ ਹੱਥ ਤੇ ਵੀ ਮੇਰੇ ਕੁੜਮ ਵੱਲੋਂ ਜਿਹੜਾ ਵੀ ਇਹ ਸਾਰਾ ਨਾਮਾ ਦਿੱਤਾ ਜਾ ਰਿਹਾ ਦੇਖੋ ਵੀਰ ਜੀ ਇਲਜ਼ਾਮ ਜਦ ਮਰਜ਼ੀ ਲਾਈ ਜਾਵੇ ਸਾਨੂੰ ਪ੍ਰਾਪਰਟੀ ਦੀ ਤਾਂ ਸਾਨੂੰ ਰਲ ਚਾਹਵੇ ਜੇ ਕਿਸੇ ਸਾਡੇ ਘਰੇ ਕਮੀ ਹੋਵੇ ਪਰਮਾਤਮਾ ਦਿੱਤਾ ਸਾਡੇ ਕੋਲ ਇੰਨਾ ਕੁਝ ਹੈਗਾ ਅਸੀਂ ਤਾਂ ਆਪਣੇ ਬੱਚੇ ਵਿਲੇ ਬੈ ਕਾ ਸਕਦੇ ਆ ਨਾਲੇ ਉਹਨੂੰ ਸਾਨੂੰ ਸਾਨੂੰ ਕੀ ਦੇ ਦੂਗਾ ਅਸੀਂ ਤਾਂ ਕਹਿੰਨੇ ਆ ਦੀ ਆਪਣੀ ਪ੍ਰਾਪਰਟੀ ਜਿੱਥੇ ਮਰਜੀ ਗੁਰਦੇਦਾਨ ਕਰ ਜਿੰਨੂੰ ਮਰਜੀ ਲਗਾ ਦੇਣਾ ਸਾਨੂੰ ਉਹਦੇ ਚ ਨਿੱਕਾ ਪੈਸਾ ਨਹੀਂ ਚਾਹੀਏ ਚਾਹੀਦਾ ਨਾ ਹੀ ਸਾਨੂੰ ਉਹਨੂੰ ਘਵਾਸ ਨਾ ਹੀ ਸੀ ਮੰਗਣਾ ਅਸੀਂ ਸਾਨੂੰ ਸੰਤੁਸ਼ਟ ਆਪਣੀ ਜ਼ਿੰਦਗੀ ਵਿੱਚ ਅਸੀਂ ਕੀ ਲੈਣਾ ਅਸੀਂ ਤਾਂ ਸੋਚਾ ਸਾਡੇ ਚ ਇਹ ਮਨ ਮਹਿਸੂਸ ਹੋ ਰਿਹਾ ਅਸੀਂ ਕੰਜੜਾ ਕਰੇ ਗੰਦੇ ਕਰੇ ਫਸ ਗਏ ਇਹ ਜਿਹੜਾ ਬੰਦਾ ਆਇਆ ਨਾ ਇਹ ਬੰਦਾ ਇਹਨੇ ਆਪ ਜਨਾਨੀ ਰੱਖਨ ਦੀ ਕੀ ਰੱਖੀ ਕੀਤਾ ਨਾ ਕੀ ਨਹੀਂ ਕੀਤਾ ਅੱਜ ਸਾਨੂੰ ਅੱਜ ਪਤਾ ਲੱਗਦਾ ਵੇ ਅਗਰ ਸਾਨੂੰ ਪਹਿਲਾਂ ਪਤਾ ਹੁੰਦਾ ਇਹ ਇੰਨਾ ਗੰਦਾ ਬੰਦਾ ਸੀ ਰਿਸ਼ਤਾ ਹੀ ਨਹੀਂ ਸੀ ਕਦੀ ਕਰਨਾ ਅੱਜ ਤੱਕ ਖੋਦ ਇੱਕ شریف ਬੰਦੇ ਆ ਇਹਨਾਂ ਕਰੀ ਫਸ ਗਏ ਇਹ ਗੰਦੇ ਨੇ ਪਹਿਲਾਂ ਜਨਾਨੀ ਤੇ ਪਹਿਲਾਂ ਵੀ ਗੱਡੀ ਕੱਲ ਸੁਣਿਆ ਚੋਰੀ ਕਰਕੇ ਵੇਚੀਆਂ ਹੋਰ ਵੀ ਕਈ ਜਗ੍ਹਾ ਚੱਕਰ ਚਲਦਾ ਵੇ ਸੰਦ ਪਤਾ ਹੀ ਹੁਣ ਲੱਗਾ ਸਾਡੇ ਨੇ ਬੜੀ ਜ਼ਬਰਦਸਤੀ ਕਾਲੀ-ਕਾਲੀ ਕੀਤੀ ਸਾਡੀ ਕੁੜੀ ਨੂੰ ਕਹਿੰਦਾ 22 ਸਾਲ ਲੱਗਣਾ ਦੰਦ ਸ਼ਾਦੀ ਕਰ ਲੋ 10 ਦਿਨ ਵਿੱਚ ਕਰਤਾ ਇਹਨਾਂ ਨੇ ਸਿਰਫ ਇਹਨਾਂ ਕੀਤਾ ਕੁਝ ਵੀ ਨਹੀਂ ਸਾਰਾ ਰੁਪਈਆ ਸੀ ਲ ਇਹਨਾਂ ਨੇ ਕੀ ਕੀਤਾ ਇਸ ਬੰਦੇ ਨੇ ਮੁੰਡੇ ਦੇ ਸੱਗਣ ਵਿੱਚ ਇੱਕ ਮਾਰਦ ਮਾਲ ਗਰੀਬ ਨਾਲ ਸੱਗਣ ਪਾਉਂਦਾ ਸੱਗਣ ਜੋਗਾ 1 ਰੁਪਈਆ ਦਿੱਤਾ ਕੇ ਇਹਨਾਂ ਕੋਲੋਂ ਅਸੀਂ ਕੀ ਇਹ ਸਾਨੂੰ ਕੀ ਦੇ ਦੋ ਵਜਾ ਦਿੱਤਾ ਯਾਨੀ ਕਿ ਪ੍ਰੋਪਰਟੀ ਵਾਦਨਾ ਤੋਂ ਸਾਨੂੰ ਇਹਨਾਂ ਦੀ ਪ੍ਰੋਪਰਟੀ ਨਾਲ ਕੋਈ ਲਾਲਚ ਨਹੀਂ ਨਾ ਹੀ ਪਰਮਾਤਮਾ ਸਾਨੂੰ ਇਹ ਪ੍ਰੋਪਰਟੀ ਲਈ ਵੇਖਣ ਦੇਵੇ ਅਸੀਂ ਕਹਿੰਦੇ ਦੋਨੇ ਜੀ ਘਰੇ ਸੁਣ ਤੋਂ ਆਪਣੇ ਬੱਚਿਆਂ ਨੂੰ ਵਕਤ ਸਹੀ ਰਣ ਆਪਣੇ ਬੱਚਿਆਂ ਨੂੰ ਸੇਧ ਦੇਣ ਸਾਨੂੰ ਨਹੀਂ ਪ੍ਰੋਪਰਟੀ ਨਾਲ ਕੋਈ ਲਾਲਚ ਨਹੀਂ ਹੈਗਾ ਠੀਕ ਹੈ